ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਜੁੜੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਸਤਾਰਾਂ ਨਵੰਬਰ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਤੇ ਟਾਈਮ ਜਿਹੜਾ ਦੋਸਤੋ ਇੱਕ ਵਜੇ ਦਾ ਹੈਗਾ, ਦੁਪਹਿਰ ਦਾ ਟਾਈਮ ਆ। ਝੋਟੀਆਂ ਦਿਖਾਉਣੀਆਂ ਦੋਸਤੋ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਚੰਗੀਆਂ ਝੋਟੀਆਂ, ਪਹਿਲਣਾ ਦੂਜਣਾ ਝੋਟੀਆਂ ਹੋਣਗੀਆਂ ਤਕਰੀਬਨ। ਏਰੀਆ ਪਿੰਡ ਵਲਟੋਹਾ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਿਲਕੁਲ ਘਰਿਆਲਾ, ਬਰਨਾਲਾ, ਖੇਮਕਰਨ ਏਰੀਆ, ਅਮਰਕੋਟ ਬਿਲਕੁਲ ਨਾਲ ਨਾਲ ਹੈਗੇ ਆ ਦੋਸਤੋ ਕਸਬੇ, ਬਿਲਕੁਲ ਨਾਲ ਨਾਲ ਜਿਹੜੇ ਇਹ ਕਸਬੇ ਲੱਗਦੇ ਆ, ਪਿੰਡ ਲੱਗਦੇ ਆ। ਸੋ ਵਧੇਰੇ ਜਾਣਕਾਰੀ ਆਪਾਂ ਬਾਈ ਅੱਜ ਸੁਖਦੇਵ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ, ਤੇ ਬਾਈ ਨੇ ਅੱਜ ਜਿਹੜੀਆਂ ਚਾਰ ਨਗ ਜਿਹੜੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਸੋ ਆਪਣੇ ਜਿਹੜੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਬਾਈ ਦਾ ਮਾਲ ਜਿਹੜੇ ਜਿਹੜੇ ਵੀਰਾਂ ਦੇ ਕੋਲ ਅਕਸਰ ਗਿਆ ਹੈਗਾ ਆਪਣੇ ਚੈਨਲ ਦੇ ਥਰੂ, ਜਿਹੜੇ ਵੀਡੀਓ ਆਪਾਂ ਪਾਈ ਸੀ ਦੋਸਤੋ, ਝੋਟੀਆਂ ਚੰਗੀਆਂ ਹੈਗੀਆਂ ਸੀਗੀਆਂ, ਕਿੰਨਾ ਕਿੰਨਾ ਦੇ ਘਰੇ ਗਈਆਂ, ਕੀ ਰਿਕਾਰਡ ਰਿਹਾ, ਕੀ ਉਹਨਾਂ ਦੀ ਡਿਟੇਲ ਆ, ਉਹ ਵੀ ਤੁਸੀਂ ਸਾਂਝੀ ਕਰ ਸਕਦੇ ਕਮੈਂਟਾਂ ਦੇ ਵਿੱਚ। ਤੇ ਜਿਹੜੀ ਵੀਡੀਓ ਦੋਸਤੋ ਗਾਂਹ ਵੱਧ ਤੋਂ ਵੱਧ ਜਿਹੜੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਨਵੇਂ ਕਿਸਾਨ ਆਪਣੇ ਰਹਿ ਜਾਂਦੇ ਆ ਵੀਡੀਓ ਦੇਖਣ ਨੂੰ ਜਾਂ ਪਸ਼ੂ ਖਰੀਦਣਾ ਹੁੰਦਾ ਦੋਸਤੋ ਜਿਹੜਾ, ਉਹਨਾਂ ਨੂੰ ਵੀ ਪਸ਼ੂ ਮਿਲ ਸਕੇ। ਵਧੇਰੇ ਜਾਣਕਾਰੀ ਲਈ ਆਪਾਂ ਚੱਲਦੇ ਹਾਂ ਬਾਈ ਸੁਖਦੇਵ ਸੁਖਦੇਵ ਸਿੰਘ ਉਹਨਾਂ ਕੋਲ, ਲੈ ਲੈਂਦੇ ਹਾਂ ਜਾਣਕਾਰੀ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਤੇ ਪਸ਼ੂ ਜਿਹੜੇ ਦੋਸਤੋ ਇੱਕ ਟਾਈਮ ਆਓ, ਦੋ ਟਾਈਮ ਆਓ, ਚੁਆਈ ਕਰੋ, ਤਸੱਲੀ ਕਰੋ ਆਪਦੀ, ਉਸ ਤੋਂ ਬਾਅਦ ਸੌਦਾ ਕਰ ਸਕਦੇ ਤੁਸੀਂ ਬਾਈ ਹੋਰਾਂ ਦੇ ਨਾਲ। ਚੱਲਦੇ ਹਾਂ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭਾਜੀ ਸੁਖਦੇਵ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਠੀਕ ਠਾਕ ਜੀ, ਵਧੀਆ।
ਹੋਰ ਸੁਣਾਓ, ਠੀਕ ਠਾਕ?
ਤੁਸੀਂ?
ਮੈਂ ਪੂਰੀ ਠੰਡ ਕਰਤੀ ਹੈ ਨਾ, ਸਿਆਲ ਆ ਗਿਆ ਫਿਰ।
ਆਹ ਠੰਡ ਹੋ ਗਈ, ਸਿਆਲ ਆ ਗਿਆ।
ਠੀਕ ਹੈ ਜੀ। ਤੇ ਅੱਜ ਭਾਈ ਸੁਖਦੇਵ ਆਪਣੇ ਕੋਲ ਚਾਰ ਪਸ਼ੂ ਹੈਗੇ ਸੇਲ, ਹਨਾ ਜੀ?
ਇਹ ਰਾਜ ਜਿੱਦਣ ਆਪਾਂ ਉਦਣ ਵੀਡੀਓ ਪਾਈ ਉਹ ਤਾਂ ਆਪਣੀਆਂ ਵੇਖ ਗਈਆਂ ਘੰਟੇ 'ਚ ਹੀ ਸਾਰਾ ਮਾਲ।
ਠੀਕ ਹੈ ਜੀ।
ਮਗਰੋਂ ਫੇਰ ਮਾਲ ਲਿਆਂਦਾ, ਉਸੇ ਵੀਡੀਓ ਦੇ ਰਾਹੀਂ ਵੇਖ ਗਿਆ।
ਅੱਛਾ,
ਤੇ ਹੁਣ ਇਹ ਨਾ ਅੱਜ ਵੀ ਅੱਜੇ ਮੱਝਾਂ ਲਈਆਂ, ਚੰਗੀਆਂ ਝੋਟੀਆਂ ਵਾਲਾ।
ਠੀਕ ਹੈ
ਪਹਿਲਾਂ ਨੇ ਪਲੂਣ ਕੱਟੀ, ਇਹਨੂੰ ਹੋ ਗਏ ਦੋ ਕੁ ਦਿਨ ਲਈ ਨੂੰ, ਤੇ ਇਹ ਸੂਈ ਆ ਕੱਲ ਦੀ, ਮਗਰ ਕੱਟੀ ਆ।
ਜੀ। ਠੀਕ ਹੈ, ਠੀਕ ਹੈ,
ਬਹੁਤ ਚੰਗੀ ਝੋਟੀ ਚਵਾਈ ਚੂਈ ਦੀ, ਹਾਂਜੀ, ਕੱਲ ਸੂਈ ਆ ਤੇ ਠੰਡੀ ਧੀਰੀ ਬਹੁਤ ਆ ਕੱਟੀ।
ਠੀਕ ਆ। ਇਹ ਕੱਲ੍ਹ ਹੀ ਸੂਈ ਆ? ਅੱਛਾ ਜੀ। ਇਹ ਹੈ ਪਹਿਲਣ ਪਲੂਣੀ ਆ।
ਪਹਿਲਾਂ ਪਲੂਣ ਚਾਰ ਦੰਦ ਆ ਜੀ।
ਆ ਜੀ ਵੇਖੋ, ਬਹੁਤ ਖੂਬਸੂਰਤ ਦੋਸਤੋ ਨਗ ਜਿਹੜੇ ਕੱਢ ਕੇ ਲੈ ਕੇ ਆਉਂਦੇ ਆ ਬਾਈ ਸੁਖਦੇਵ।
ਹਾਂ, ਤੇ ਇਹ ਨਾ ਕਿਤੇ ਰਾਜ ਸੇ ਗੱਲ ਹੀ ਕੋਈ ਨਹੀਂ, ਝੋਟੀ ਦੀ ਚਵਾਈ ਹੱਦੋਂ ਹੀ ਜ਼ਿਆਦਾ ਚੰਗੀ।
ਆ ਲਓ। ਹਾਂਜੀ, ਠੀਕ ਆ।
ਹਾਂ
ਆਹ ਫੇਸ ਦੀ ਕੁਆਲਿਟੀ ਵੇਖੋ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਨਾ ਸਾਰੇ ਬੰਨਿਓ ਆ ਜਿਹੜਾ ਮੁਆਇਨਾ ਹੈਗਾ ਕਰਵਾ ਦਿੰਦਾ। ਬੋਡੀ ਬਣਤਰ ਵੇਖੋ, ਸਟਰਕਚਰ ਵੇਖੋ ਝੋਟੀ ਦਾ, ਤੇ ਪੁੱਠਿਆਂ ਦੀ ਵੇਖੋ ਚੜਾਈ ਤੇ ਪਿੱਠ ਵੇਖੋ, ਚੰਗਾ ਸੋਹਣਾ ਜਿਹੜਾ ਦੋਸਤੋ ਦੇਖੇ ਹੈਗੀ ਆ ਝੋਟੀਆਂ ਦੀ।
ਰਾਜ, ਮੈਂ ਇਹ ਗੱਲ ਵਾਅਦੇ ਨਾਨਾ ਵੀ ਬੰਦਾ ਜਿਹੜੇ ਘਰੋਂ ਮੈਂ ਆਈ ਆ ਨਾ ਕੱਟੀਏ, ਉਹ ਬੰਦੇ ਦੀ ਕਿਸੇ ਦੀ ਕੋਈ ਮੈਂ ਚੌਦਾਂ ਕਿਲੋ ਤੋਂ ਘੱਟ ਨਹੀਂ ਗਈ।
ਹਾਂਜੀ, ਠੀਕ ਆ।
ਇਹ ਸਾਂਭਿਆਂ ਦੇ ਦੇ ਚੌਦਾਂ ਕਿਲੋ, ਇਹ ਦੇ ਦੇ ਬਾਰਾਂ ਕਿਲੋ, ਇਹ ਦੇ ਦੇ ਦਸ ਕਿਲੋ, ਅੱਗੋਂ ਸਾਂਭ ਦੀ ਚੀਜ਼ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੱਟੀ ਚੀਜ਼ ਚੰਗੀ ਹੈ।
ਆਹ ਵੇਖੋ ਦੋਸਤੋ, ਨਿਸ਼ਾਨਾ ਵਿੱਚ ਵੀ ਬਹੁਤ ਵਧੀਆ ਹਨਾ ਭਾਜੀ?
ਹਾਂ, ਆ ਨਿਸ਼ਾਨਾ 'ਚ ਵੀ ਨੀਲੀ ਰਾਵੀ ਚ ਆਉਂਦੀ ਹੈ, ਸਾਰੇ ਪਾਸਿਓਂ ਕੱਟੀ ਪੂਰੀ ਵਿਰਲਾ ਵੇਖੋ, ਜਿਵੇਂ ਸਿਆਣੇ ਆਂਦੇ ਨਾ ਫੁੱਟ ਫੁੱਟ ਦੀ ਵਿਰਲੇ ਹੱਥ ਨਾਲ।
ਹਾਂ, ਫੁੱਟ ਫੁੱਟ ਦੀ ਵਿਰਲਾ। ਆ ਵੇਖੋ, ਆਹ ਵੇਖੋ ਦੋਸਤੋ,
ਹਾਂ ਹਾਂ ਤੇ ਹਾਂ
ਆਹ ਵੇਖੋ, ਚਾਰੇ ਥਣ ਵਾਈਟ ਆ, ਹੈਂ, ਚਿੱਟੇ ਥਣ।
ਹਾਂ ਕੱਟੀ ਕਾਲੀ ਦੇਤੀ ਹੈ, ਕੱਟੀ ਕਾਲੀ।
ਹਾਂ, ਕੱਟੀ ਕਾਲੀ ਆ। ਉਹ ਅੱਗੇ ਚਲੋ ਜਿਵੇਂ ਘਰ ਵਾਲਿਆਂ ਨੇ ਸੀਮਨ ਰਖਾਇਆ ਹੁੰਦਾ,
ਹਾਂਜੀ ਹਾਂਜੀ, ਉਹਨਾਂ ਦਾ ਮਾਲੀ ਕਾਲਾ ਸੀ।
ਮਾਲੀ ਕਾਲੇ ਤੋਂ ਕਰੋਸ ਸੀ।
ਹਾਂ ਹਾਂ,
ਬਾਕੀ ਚੰਗੀ ਆ ਬਿਲਕੁਲ, ਜਿਹੜੀਆਂ ਮਨਕਰੀਆਂ ਬਿੱਲੀਆਂ ਅੱਖਾਂ ਨੇ ਦੋਸਤੋ, ਮੱਥਾ ਜਿਹੜਾ ਬੱਲਾ ਤੇ ਹਵਾਨੇ ਤੇ ਵੀ ਜਿਹੜਾ ਤੁਸੀਂ ਵੇਖੋਗੇ ਚਾਰੇ ਥਣ ਜਿਹੜੇ ਵਾਈਟ ਹੈਗੇ ਆ, ਮੁੱਠੀ ਵਾਲੇ ਥਣ ਆ।
ਬਹੁਤ ਬਹੁਤ ਚੰਗੀ ਕੱਟੀ,
ਪਹਿਲਾ ਸੂਆ।
ਕਿਤੇ ਭੂਰ ਨਹੀਂ ਐ ਆਉਂਦੀ ਪੋਨੇ ਗੰਨਿਆਂ ਨੂੰ, ਚੋਣ ਬਹੁਤ ਚੰਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ,
ਤੇ ਇਹ ਭਾਜੀ ਫਿਰ ਮੁੱਲ ਭਾਅ ਦਾ ਕੀ ਕਰਤਾ
ਮੁੱਲ ਇਹਦਾ ਹੈਗਾ ਹੈਗੀ ਤਾਂ ਝੋਟੀ ਅੱਸੀ ਬਿਆਸੀ ਹਜ਼ਾਰ ਦੀ, ਪਰ ਆਪਾਂ ਰਾਜ ਸਾਹਿਬ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਜੀ? ਬਹੱਤਰ ਦੀ ਦੇ ਦਾਂਗੇ।
ਹਾਂ ਹਾਂ,
ਠੀਕ ਆ। ਬਾਕੀ ਕਰੋ ਦੋਸਤੋ ਚੈੱਕ, ਤੋੜ ਕੇ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਐਨ ਬਾਹਰ ਭਾਜੀ ਕੱਢ ਲਓ ਇਹਨੂੰ।
ਤੇ ਅੱਜ ਦੇ ਟਾਈਮ ਇੱਕ ਕੁ ਵਜਾ ਹੈ, ਬਹੁਤ ਚੰਗੀ ਝੋਟੀ ਬਣਦੀ ਹੈ, ਦੁੱਧ ਬਹੁਲਾ ਹੀ ਹੋਊਗਾ ਕੋਈ ਪੰਜ ਹਜ਼ਾਰ ਕਿਲੋ ਇਹਦੇ
ਆ ਚੰਗੀ ਝੋਟੀ ਆ ਦੋਸਤੋ। ਹਾਂਜੀ, ਠੀਕ ਆ। ਆਹ ਵੇਖੋ, ਚੰਗਾ ਬਣਾ ਥਣਾ ਦੋਸਤੋ ਹੈਗਾ। ਤੇ ਆਹ ਵੇਖੋ, ਚੰਗਾ ਤੋਰਾ ਤੂਰਾ ਬਹੁਤ ਵਧੀਆ। ਤੇ ਐਨ ਵੇਖੋ ਹਵਾਨੇ ਦੀ ਜਿਹੜੀ ਆ ਬਰਾਬਰਤਾ ਵੇਖੋ, ਐਨ ਪੱਧਰ ਜਿਹੜਾ ਹਵਾਨਾ।
ਬੜੀ।
ਝੋਟੀ ਖੂਬਸੂਰਤ ਆ, ਸ਼ੌਕੀਨ ਝੋਟੀ ਆ, ਜਿਹੜੇ ਵੀਰ ਨੇ ਅੱਗੇ ਘਰੇ ਰੱਖਣੀ ਖਾਸ ਤੌਰ ਤੇ ਵਾਧੇ ਵੰਡੀ ਆ।
ਇਹ ਆਪਣੇ ਤੋਂ ਆਪਣੇ ਤੋਂ ਲਿਖਾ ਲਿਆ, ਆਪਾਂ ਦੂਜੇ ਸੂਏ ਪਚਾਨਵੇਂ ਹਜ਼ਾਰ ਦੀ ਕੱਟੀ ਲਵਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ,
ਆ ਵੀ ਦੋਸਤੋ ਜਿਹੜੀ ਤੁਸੀਂ ਬਿਲਕੁਲ ਨੋਟ ਕਰ ਸਕਦੇ ਹੋ ਗੱਲ। ਤੇ ਅੱਗੇ ਦੂਜੇ ਸੂਬੇ ਦੇ ਵਿੱਚ ਹੋਰ ਬਹੁਤ ਵਧੀਆ ਚੰਗੀ ਸ਼ੈ ਬਣ ਕੇ ਸਾਹਮਣੇ ਆਊਗੀ।
ਵੱਡੀ ਝੋਟੀ ਬਣ ਜਾਣੀ ਹੈ, ਹੁਣ ਵੀ ਵੱਡੀ ਆ।
ਹਾਂ, ਤੇ ਇਹਦੀ ਭਾਜੀ ਸੁਖਦੇਵ ਜਿਹੜੀ ਜੇਰ ਪੈ ਗਈ ਸੀ ਪ੍ਰੋਪਰ
ਆ ਸਾਰੀ ਜੇਰ ਜਾਰ ਦੀ ਆਪਣੀ ਗਰੰਟੀ ਆ ਨਾ, ਇਹ ਕੱਲ ਤੜਕੇ ਸੂਈ।
ਆ, ਸੂਈ ਰਾਤ ਹੀ ਸੀ, ਕੱਲ ਤੜਕੇ ਸੂਈ ਆ।
ਹਾਂਜੀ ਹਾਂਜੀ, ਮਗਰ ਕੱਟੀ।
ਮਗਰ ਕੱਟੀ ਕੀ? ਕੱਟੀ ਕਾਲੀ ਆ ਗਈ ਕੱਟੀ।
ਹਾਂਜੀ,
ਉਹ ਆਪਾਂ ਤੁਹਾਨੂੰ ਦੋਸਤੋ ਲਾਸਟ ਤੇ ਬੱਚੇ ਦਿਖਾਵਾਂਗੇ ਸਾਰੇ, ਪਹਿਲਾ, ਦੂਜਾ, ਤੀਜਾ, ਚੌਥਾ ਨੰਬਰ ਕਹਿ ਕੇ। ਤੇ ਉਸ ਤੋਂ ਬਾਅਦ ਆਹ ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਝੋਟੀ ਆ ਗਈ, ਇਹਦੀ ਡਿਟੇਲ ਕੀ ਆ ਗਈ?
ਇਹ ਪਹਿਲਾਂ ਲਈ ਵੀ ਗੱਲ ਆਹ ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਹੋਊਗਾ ਰਾਜਸਥਾਨ ਪੱਕਾ, ਤੇ ਚੁਆਈ ਚੂਈ ਬੜੀ ਚੰਗੀ।
ਠੀਕ ਆ, ਠੀਕ ਆ ਜੀ।
ਇਹਦਾ ਜੀ ਕਰਦਾ ਕੱਟੀ ਛੱਡੋ, ਜੀ ਕਰਦਾ ਇਸ ਤਰ੍ਹਾਂ ਹੀ ਇਹਨੂੰ ਚੋਲੋ, ਏਡੀ ਠੰਡੀ ਧੀਰੀ।
ਹਾਂ, ਠੰਡੀ ਆ। ਹਾਂ, ਆਹ ਵੇਖੋ ਦੋਸਤੋ, ਟੇਢਾ ਕੱਟ ਜੇ ਤੇ ਸਿੰਗ ਸੁੰਗ ਦੀ ਬਣਤਰ ਬਹੁਤ ਖੂਬਸੂਰਤ ਆ।
ਤੇ
ਝੋਟੀਆਂ ਜਿਹੜੀਆਂ ਨੀਲੀ ਰਾਵੀ ਦੀਆਂ ਦੋਸਤੋ, ਬਹੁਤ ਚੰਗੇ ਸਿੰਗ ਆ ਵੇਖੋ।
ਇਹ ਆਪਾਂ ਨਾ ਲਈ ਮਾਤਾ ਤੋਂ ਆ, ਉਹ ਆਪ ਚੋਂਦੀ ਸੀ ਪੀੜੀ ਡਾਹ ਕੇ।
ਠੀਕ ਆ, ਠੀਕ ਆ।
ਹਾਂ ਹਾਂ, ਦੁੱਧ ਝੋਟੀ ਥੱਲੇ ਬਹੁਤ ਚੰਗਾ, ਧਾਰ ਬੜੀ ਮੋਟੀ ਆ।
ਆਹ ਵੇਖੋ, ਆਹ ਬੈਕ ਸਾਈਡ ਤੋਂ ਜੇ। ਤੇ ਇਹਨੂੰ ਭਾਜੀ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਦੱਸਿਆ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਹੋਣਗੇ, ਬਾਰਾਂ ਕੁ ਦਿਨ।
ਠੀਕ ਆ। ਤੇ ਜਿਹੜੀ ਧਾਰ ਚਵਾਈ ਹੈ ਕਿੰਨੇ ਕੁ ਵਜੇ ਸੁਬਾਹ ਕਰ ਲਈ ਹੈ?
ਇਹ ਸੁਬਾਹ ਆਪਾਂ ਪੰਜ ਵਜੇ ਕਰਦੇ ਨੇ।
ਪੰਜ ਵਜੇ ਆ। ਤੇ ਸ਼ਾਮ ਨੂੰ ਕੋਈ ਪੰਜ ਵਜੇ ਚਾਰ ਵਜੇ ਕਰ ਲੂ ਆ ਕੇ ਛੇ ਵਜੇ।
ਹਾਂ, ਪੰਜ ਤੋਂ ਪੰਜ, ਹਾਂ ਪੰਜ ਵਜੇ ਜਦੋਂ ਮਰਜ਼ੀ ਕਿਸੇ ਦੀ ਕਰ।
ਤੇ ਬੱਚਾ ਇਹਦੇ ਮਗਰ ਕੀ ਆ ਗਿਆ ਜੀ ਹੁਣ?
ਕੱਟੀ ਇਹਦੇ ਮਗਰ, ਸਾਰੀਆਂ ਮਗਰ ਕੱਟੀਆਂ ਹੀ ਆ।
ਅੱਛਾ, ਇਹ ਤਾਂ ਦੋਸਤੋ ਜਿਹੜਾ ਨੋਟ ਕਰ ਲਓ, ਕੱਟੀਆਂ ਹੋਣਗੀਆਂ, ਚਾਰੇ ਝੋਟੀਆਂ ਦਿਖਾਉਣੀਆਂ ਨੇ, ਚਾਰਾਂ ਮਗਰ ਕੱਟੀਆਂ।
ਇੱਕ ਗੱਭਣ ਆ, ਤਿੰਨ ਸੂਈਆਂ ਨੇ, ਤਿੰਨਾਂ ਮਗਰ।
ਹਾਂ, ਤਿੰਨ ਸੂਈਆਂ ਨੇ ਤੇ ਇੱਕ ਗੱਭਣ ਆ, ਤੇ ਤਿੰਨਾਂ ਮਗਰ ਕੱਟੀਆਂ ਨੇ।
ਹਾਂ
ਤੇ ਇਹਨੂੰ ਗਿਆਰਾਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਅਜੇ ਨਾ ਮਾਤਾ ਤੋਂ ਸੰਭੀ ਨਹੀਂ ਗਈ ਝੋਟੀ, ਦੁੱਧ ਦੇ ਦੂਗੀ, ਦੁੱਧ ਤੱਕ ਪਾਏ ਦਾ।
ਆਹ ਵੇਖੋ ਦੋਸਤੋ, ਬਿਲਕੁਲ ਜਿਹੜੀ ਬਿਲਕੁਲ ਨਿਸ਼ਾਨ ਵਗੈਰਾ ਜਿਹੜੇ ਹੈਗੇ ਦੋਸਤੋ ਬਿਲਕੁਲ ਟੇਢੇ ਕੱਟ ਦੇ ਵਿੱਚ ਆ।
ਹਾਂ,
ਤੇ ਇਹਨੂੰ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਵਿਖਾਉਣੇ ਆ। ਕੱਟੀ ਇਹਦੇ ਮਗਰ ਤੇ ਹਵਾਨੇ ਦੀ ਬਣਤਰ ਵੇਖ ਲਓ, ਚੌਂ ਪਾਸਿਓਂ ਜਿਹੜਾ ਚੰਗਾ ਪੁੱਠਾ ਹੈਗਾ, ਪਿੱਠ ਪੁੱਠਾ ਬਿਲਕੁਲ ਵਧੀਆ ਚੌੜਾ ਹੈਗਾ ਦੋਸਤੋ, ਰਾਜੀ ਝੋਟੀ ਆ। ਆਹ ਲਓ, ਆਹ ਵੇਖੋ, ਆਹ ਲਓ ਜੀ। ਤੇ ਚਵਾਈ ਚੁਵਾਈ ਭਾਜੀ ਫਿਰ ਇੱਕ ਨੰਬਰ ਬਿਲਕੁਲ ਠੀਕ ਆ।
ਇੱਕ ਨੰਬਰ ਇੱਕ।
ਸੋ ਦੋਸਤੋ ਆਓ ਦੋ ਟਾਈਮ ਦੀ ਚਵਾਈ ਕਰੋ, ਤਸੱਲੀ ਤੋਂ ਬਾਅਦ ਤੁਸੀਂ ਬਾਈ ਸੁਖਦੇਵ ਸਿੰਘ ਉਹਨਾਂ ਦੇ ਨਾਲ ਜਿਹੜਾ ਸੌਦਾ ਕਰ ਲਿਓ। ਤੇ ਜਿਹੜੇ ਵੀਰ ਜਿਹੜੇ ਵੀਰ ਭਾਜੀ ਆਨਲਾਈਨ ਖਰੀਦਣਾ ਚਾਹੁੰਦੇ ਆ, ਕਈ ਵੀਰਾਂ ਦੀ ਇੱਛਾ ਹੁੰਦੀ ਹੈ, ਤੇ ਉਹਨਾਂ ਲਈ ਵੀ ਜੇਕਰ ਕੋਈ ਚਵਾਈ ਚਵੂਈ ਦੀ ਬਿਲਕੁਲ।
ਚਵਾਈ ਦੋ ਦਿਨ ਦੀ ਆਪਣੀ ਗਰੰਟੀ ਹੁੰਦੀ, ਤੀਜੇ ਦਿਨ ਦੀ ਨਹੀਂ ਕੋਈ ਗਰੰਟੀ।
ਹਾਂਜੀ
ਮੁੜ ਕੇ ਜਾ ਕੇ ਥਣ ਘਟ ਜੇ ਵੱਧ ਜੇ ਫਿਰ ਅਗਲੇ ਦੀ ਕਿਸਮਤ।
ਹਾਂਜੀ ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਚੀਜ਼ਾਂ ਬਾਈ ਦੇ ਕੋਲ ਆ ਗਈਆਂ ਖਰੀਆਂ ਖਰੀਆਂ, ਤੇ ਕਰ ਲਿਓ ਤਿਆਰੀ, ਖਿੱਚ ਲਓ। ਨੀਲੀ ਰਾਵੀ ਦੀਆਂ ਝੋਟੀਆਂ ਬਹੁਤੇ ਵੀਰਾਂ ਦੀ ਡਿਮਾਂਡ ਸੀਗੀ, ਸੋ ਸੂਈਆਂ ਸਵਾਈਆਂ ਜਿਹੜੀਆਂ ਤੁਹਾਨੂੰ ਝੋਟੀਆਂ ਮਿਲ ਜਾਣੀਆਂ ਨੇ। ਆਓ ਘਰੇ ਵਿਜ਼ਿਟ ਕਰਕੇ ਜਿਹੜੀ ਤੁਸੀਂ ਤਸੱਲੀ ਕਰਨ ਤੋਂ ਬਾਅਦ ਵੇਖ ਲਓ, ਜਿਹੜੀ ਵੀ ਮਨ ਭਾਉਂਦੀ ਚੀਜ਼ ਪਸੰਦ ਆਉਂਦੀ ਹੈ ਤੁਹਾਡੇ। ਸੋ ਆਹ ਦੇਖੋ ਜੀ। ਅੱਛਾ ਬਾਈ ਸੁਖਦੇਵ ਜੀ, ਕਿੰਨਾ ਕੁ ਮੁੱਲ ਇਹਦਾ ਕਰਤਾ ਸੀਗਾ ਜੀ?
ਇਹਦਾ ਮੁੱਲ ਤਰੇਹਠ ਹਜ਼ਾਰ ਰੁਪਈਆ ਰਾਜ ਸਿਆ।
ਤਰੇਹਠ ਬਸ ਲੈ ਦੇ ਤੱਕ ਹੀ ਆ।
ਲੈਣ ਦੇਣ ਆਪਾਂ ਜ਼ਿਆਦਾ ਮੁੱਲ ਨਹੀਂ ਕਰਦੇ, ਫਿਰ ਵੀ ਆਏ ਦਾ ਆਪਾਂ ਪੰਜ ਚਾਰ ਸੌ ਮਾਨ ਕਰ ਦਿੰਦੇ ਹਾਂ।
ਹਾਂ ਜੀ
ਇਹ ਨਹੀਂ ਕੋਈ ਘਰ ਆਇਆ ਤੇ ਨਹੀਂ।
ਠੀਕ ਆ, ਤਰੇਹਠ ਬਿਲਕੁਲ ਬਿਲਕੁਲ, ਨਹੀਂ ਕੋਈ ਸ਼ੱਕ ਨਹੀਂ ਗਾ ਜੀ, ਚੰਗੀ ਸ਼ੈ ਆ।
ਹਾਂ, ਝੋਟੀ ਬਹੁਤ ਖਰੀ ਝੋਟੀ ਏ। ਹਾਂਜੀ ਹਾਂਜੀ। ਇਹਨੇ ਦੀ ਕੋਈ ਨਹੀਂ ਰਾਜ ਸਿਆ ਬਾਹਰੋਂ ਦਿੰਦਾ, ਘਰ ਵਾਲਾ ਵੀ ਇਹਦਾ ਪਝੱਤਰ ਮੰਗਦਾ।
ਹੂੰ ਤਰੇਹਠ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ, ਤਰੇਹਠ ਹਜ਼ਾਰ ਬਸ ਲੈ ਦੇ ਸਮਝਿਓ ਵੀ ਉਹਦੇ ਚੋਂ ਪੰਜ ਚਾਰ ਸੌ ਰੁਪਈਆ ਪਈ ਜਾਂਦਾ ਵੀ ਚਲੋ ਮਾਣ ਤਾਨ ਕਰ ਦਿਆਂਗੇ ਘਰੇ ਵੀਰ ਕਿਸੇ ਦਾ ਪਹੁੰਚਣ ਤੇ।
ਤੇ
ਉਸ ਤੋਂ ਬਾਅਦ ਤੇ ਤੀਜੇ ਨੰਬਰ ਤੇ ਜਿਹੜੀ ਦੋਸਤੋ ਮੱਝ ਆ ਗਈ ਹੈ, ਝੋਟੀ ਆ ਗਈ, ਉਹ ਵੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ। ਬਾਈ ਕੀ ਇਹਦੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਰਾਜ ਸਿਆ, ਪਹਿਲਾ ਸੂਆ ਝੋਟੀ ਆ ਤੇ ਸੀਲ ਠੰਡੀ ਬਹੁਤ ਆ।
ਪਹਿਲਾ ਸੂਆ ਜੀ। ਹਾਂਜੀ ਹਾਂਜੀ
ਤੇ ਇਹ ਆਪਾਂ ਇੱਥੋਂ ਪਿੰਡੋਂ ਹੀ ਲਈ ਆ ਸਵੇਰੇ, ਤੇ ਕੱਟੀ ਬਹੁਤ ਚੰਗੀ ਆ, ਥੋੜਾ ਕੱਦੋਂ ਰਹਿ ਗਈ ਆ, ਕੱਦੋਂ ਵੀ।
ਅੱਛਾ ਜੀ। ਹਾਂ, ਕੱਦ ਥੋੜਾ ਦਰਮਿਆਨਾ ਨਾ, ਮੀਡੀਅਮ ਕੱਦ ਆ।
ਹਾਂ, ਦੁੱਧ ਦਸ ਕਿਲੋ ਹੀ ਮੈਂ ਚਵਾ ਜੂਗੀ, ਪਰ ਜੇ ਕੋਈ ਸਾਂਭੂ ਤੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਜੇ ਜਾ ਕੇ ਦਿਨੇ ਕਿੱਕਰ ਥੱਲੇ ਤੇ ਰਾਤ ਨੂੰ ਅੰਦਰ ਬੰਨ ਦੇਣੀ ਖੁਰਲੀ ਤੋਂ ਬਗੈਰ, ਤੇ ਫਿਰ ਤਾਂ ਇਹਨੇ ਦੁੱਧ ਕੀ ਦੇਣਾ, ਦੁੱਧ ਤਾਂ ਦੇਣਾ ਪਾਏ ਦਾ ਰਾਜ ਸਿਆ।
ਹਾਂ ਆ ਜੇ ਬੰਨ ਕੇ ਮੈਨੂੰ ਵੇਖਿਆ ਨਾ ਵੀ ਕਿੱਥੇ ਵੱਜੀ ਏ।
ਨਾ ਨਾ ਜੀ ਨਾ,
ਹਾਂ ਆਹ ਵੇਖੋ ਦੋਸਤੋ, ਬੈਕ ਸਾਈਡ ਤੋਂ ਵੇਖੋ, ਹਵਾਨਾ ਵੇਖੋ ਤੁਸੀਂ, ਬਿਲਕੁਲ ਥਣ ਜਿਹੜਾ ਆਹ ਲਓ।
ਕੱਟੀ ਠੰਡੀ ਧੀਰੀ ਵੱਲੋਂ ਗੱਲ ਗਾਂ ਜੋ ਗਾਵਾਂ ਵਰਗੀ ਤੇ
ਹੂੰ ਵੇਖੋ ਪੂਛ ਚੱਕ ਖਲੋਂਦੀ ਹੈ।
ਆ ਬੜੀ ਚੰਗੀ ਨਿਕਲੂਗੀ, ਅਸਲੇ ਦੀ ਵੀ ਚੰਗੀ ਹੈ ਰਵੇ, ਕਾਲੇ ਪੇਟੇ ਵਾਲੀ ਕੱਟੀ ਹੈ ਨਾ।
ਠੀਕ ਆ ਤੇ ਠੀਕ ਆ। ਹਾਂ ਹਾਂ ਇਹਦਾ ਬਾਈ ਸੁਖਦੇਵ ਐਨ ਮੂੰਹ ਇੱਕ ਵਾਰੀ ਵਿਖਾ ਦਈਏ ਕਿੱਦਾਂ ਦਾ ਹੈਗਾ। ਆਹ ਵੇਖੋ, ਆਹ ਦੋਸਤੋ ਫੇਸ ਹੈਗਾ ਜੀ, ਆਹ ਸਿੰਗਾਂ ਦੀ ਬਣਤਰ
ਆ ਇਹ ਪਾਕਿਸਤਾਨੀ ਨੀਲੀ ਰਾਵੀ ਜਿਹਾ ਇਸ ਤਰ੍ਹਾਂ ਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ ਬੋਲਾ ਮੱਥਾ ਤੇ ਬਿਲਕੁਲ ਨਾਸ ਇੱਕ ਬੱਗੀ ਮੁੱਛ ਵੇਖੋ, ਆਹ ਇੱਕ ਪਾਸੇ ਬੱਗੀ ਮੁੱਛ ਆ ਤੇ ਆਹ ਹਵਾਨੇ ਦੀ ਜਿਹੜੀ ਇੱਕ ਪਾਸੇ ਤੋਂ ਬਹਿਣੀ ਵਾਲੇ ਪਾਸੇ ਦੀ ਸ਼ੇਪ ਹੈਗੀ ਆ।
ਹਾਂਜੀ,
ਪੈਰਾਂ ਦੀ ਮਾਰਕਿੰਗ ਵੀ ਹੈਗੀ ਆ ਵਾਈਟ।
ਥਣਾ ਥੁਣਾ ਤਿੱਪਣ ਬੜੀ ਵਧੀਆ ਈ।
ਠੀਕ ਆ
ਆਪਾਂ ਤਿੱਪ ਕੇ ਲਈ ਆ ਪਹਿਲਾਂ।
ਠੀਕ ਆ ਠੀਕ ਆ ਠੀਕ ਆ। ਤੇ ਹੈ ਦਰਮਿਆਨਾ ਕੱਦ ਹਨਾ, ਮੀਡੀਅਮ ਕੱਦ ਆ।
ਹਾਂ ਹਾਂ, ਲੇਵਾ ਚੰਗਾ, ਉਨੀ ਉੱਤੋਂ ਉਨੀ ਥੱਲਿਓ, ਦੁੱਧ ਦੇ ਜੂ ਝੋਟੀ।
ਬਾਕੀ ਹਾਂ, ਲੇਵਾ ਵਧੀਆ ਬਣਾਇਆ। ਹਾਂ, ਇਹਦਾ ਮੁੱਲ ਭਾਜੀ ਕਿੰਨਾ ਕਰਤਾ ਫਿਰ?
ਇਹਦਾ ਤੋਕੜ ਵਾਲਾ ਹੀ ਨਾ ਕਰ ਦਗੇ, ਬਵੰਜਾ ਹਜ਼ਾਰ ਦੀ ਮੈਂ ਦੇ ਦਗੇ।
ਜਿੰਨਾ ਕੁ? ਅੱਛਾ ਜੀ, ਬਵੰਜਾ ਹਜ਼ਾਰ ਦੀ ਹੈ।
ਆਹ, ਬਵੰਜਾ ਹਜ਼ਾਰ ਦੀ ਝੋਟੀ ਦੇ
ਲਓ ਠੀਕ ਹੈ ਜੀ, ਬਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਲੈ ਤੇ ਹੋ ਜਾਊਗਾ ਬਵੰਜਾ ਹਜ਼ਾਰ। ਤੇ ਟੁੱਕੀ ਬਿਲਕੁਲ ਤਿਆਰੀ ਦੇ ਵਿੱਚ ਆ। ਦਿਨ ਹਜੇ ਕਿੰਨੇ ਕੁ ਲੈ ਜੂਗੀ?
ਇੱਕ ਦੋ ਦਿਨ ਲੈ ਜੂਗੀ।
ਦੋ ਕੁ ਦਿਨ ਖੜਦੀ ਹਜੇ, ਦੋ ਦਿਨ ਲੈ ਜਾਣੇ ਹਜੇ ਆਰਾਮ ਨਾਲ ਇਸਨੇ। ਆਹ ਵੇਖੋ, ਦਰਮਿਆਨੀ ਜਿਹੜੀ ਹਾਈਟ ਆ, ਦੂਰੋਂ ਨੇੜਿਓਂ ਸਾਰੇ ਨੇ ਆਉਣਾ ਚੱਲ ਕੇ ਵੀਰਾਂ ਨੇ। ਮੀਡੀਅਮ ਜਿਹੜਾ ਕੱਦ ਆਪਾਂ ਜਿਹਨੂੰ ਕਹਿ ਦਈਏ ਮੀਡੀਅਮ ਹਾਈਟ ਕੱਦ ਦੀ ਜਿਹੜੀ ਦੋਸਤੋ ਇਹ ਝੋਟੀ ਆ।
ਇਹ ਰਾਜ ਜਿਹੜਾ ਲੈ ਗਿਆ ਕੋਈ ਨਹੀਂ ਗਊਗਾ।
ਠੀਕ ਆ
ਹਾਂ, ਉਹਦੀ ਉਹਨਾਂ ਹੀ ਇਹਨੇ ਦੁੱਧ ਦਿੱਤੀ ਉਹਨਾਂ ਦੇ ਪੱਠੇ ਘੱਟ
ਜੀ। ਲਓ ਵੀ ਮਿੱਤਰੋ, ਖਰਚਾ ਵੀ ਘੱਟ ਹੈਗਾ, ਬਾਕੀ ਦੁੱਧ ਵੀ ਕਰਮ ਵਾਲੀ ਨੇ ਦਸ ਕਿਲੋ ਦੇ ਦੇਣਾ।
ਆ, ਦੁੱਧ ਪੂਰਾ।
ਨਾਰਮਲ ਮੱਝਾਂ ਵਾਂਗਾ ਦੁੱਧ ਦੁੱਧ ਵੀ ਉਹਨਾਂ ਕੱਢ ਦੇਣਾ ਨੇ।
ਹਾਂ ਹਾਂ, ਕੱਢ ਦੇਣਾ। ਫਿਰ ਠੰਡੀ ਧੀਰੀ ਕਿਤੇ ਨੇ ਔਲ ਥੋੜਾ ਕਰਨੀ।
ਹਾਂ ਠੀਕ ਹੈ ਜੀ। ਇਸ ਤੋਂ ਬਾਅਦ ਚੌਥੇ ਨੰਬਰ ਤੇ ਭਾਜੀ ਆਪਣੇ ਕੋਲ।
ਇਹ ਨਾ ਰਾਜਸੇ ਘਰ ਵਾਲੇ ਦਾ ਦੂਜੇ ਨਾਲ ਤੇ, ਪਰ ਮੈਂ ਤੀਜੇ ਨੂੰ ਗਿਣਦਾ।
ਠੀਕ ਹੈ
ਸੂਆ ਤੀਜਾ, ਬੱਚਾ ਅਗਲੇ ਦਾ ਬੱਧਾ। ਇੱਧਰ ਦੇਖੋ,
ਠੀਕ ਹੈ। ਹਾਂ ਹਾਂ, ਆਹ ਲਓ ਦੋਸਤੋ, ਆਹ ਲਓ ਧਾਰ ਵੇਖੋ, ਚੈੱਕ ਕਰੋ।
ਇਸ ਤਰ੍ਹਾਂ ਹੀ।
ਆਹ ਲਓ ਜੀ, ਵਰਾ ਵੇਖੋ ਪੂਰਾ।
ਹਾਂ, ਕਿਤੇ ਮੈਂ ਨੇ ਕਿ ਨਹੀਂ ਲੱਤ ਨਹੀਂ ਪੁੱਟਣੀ।
ਹਾਂ, ਆਹ ਲਓ ਮੇਰੇ ਵੀਰਿਓ, ਜਿਵੇਂ ਮਰਜ਼ੀ ਸੌਦਾ ਕਰ ਲਿਓ ਜੇ ਬੈਠੇ ਬਿਠਾਏ ਦੀ।
ਹਾਂ, ਤੇ ਮੈਂ ਲੱਤ ਪੁੱਟ ਜੇ ਮੈਂ ਮੇਰੀ।
ਆਹ ਲਓ, ਠੀਕ ਹੈ।
ਹਾਂ,
ਤੇ ਇਹ ਇੱਕ ਡਿਟੇਲ ਭਾਜੀ ਇਹਦੀ ਕੀ ਹੈਗੀ, ਕਿੰਨਾ ਕਿੰਨੇ ਕੁ ਦਿਨਾਂ ਦੀ?
ਇਹ ਤੀਜਾ ਸੂਆ ਮੈਂ ਅੰਗ ਦਾ, ਘਰ ਵਾਲੇ ਦੂਜਾ ਆਂਦੇ, ਪਰ ਮੈਂ ਨਹੀਂ ਝੂਠ ਮਾਰਨਾ, ਮੈਂ ਤੀਜਾ ਸੂਆ ਹੀ ਅੰਗ ਦਾ।
ਠੀਕ ਹੈ,
ਦੁੱਧ ਹੋਊ ਮੈਂ ਹਲੇ ਨੌ ਕਿਲੋ।
ਆ ਠੀਕ ਹੈ, ਨੌ ਲੀਟਰ ਤਿਆਰ ਹੈ।
ਹਾਂ, ਨੌ ਲੀਟਰ ਤੋਂ ਮਗਰ ਇਹਦੇ ਕੱਟੀ ਹੈ।
ਮਗਰ ਬੱਚਾ ਕੀ ਹੈ ਜੀ? ਤੇ ਸੂਆ ਕਿੰਨੇ ਕੁ ਦਿਨਾਂ ਦਾ ਸੂਈ ਹੈ?
ਸੂਈ ਨੂੰ ਇਹਨੂੰ ਕਿ ਛੇ ਸੱਤ ਦਿਨ ਹੋ ਗਏ ਹੋਣਗੇ।
ਛੇ ਸੱਤ ਦਿਨ ਹੋ ਗਏ ਆ।
ਹਾਂਜੀ, ਮਗਰ ਕੱਟੀ।
ਤੇ ਮਗਰ ਕੱਟੀ ਇਹਦੇ ਵੀ ਹੈ ਨਾ। ਹਾਂ ਜੀ, ਕੱਢ ਲਈਏ ਬਾਰਿਆਂ ਨੂੰ, ਖੋਲ੍ਹੀਏ ਜੀ, ਵਿਖਾਈਏ ਆਪਾਂ ਵੀਰਾਂ ਨੂੰ।
ਇਹਨੂੰ ਭਾਵੇਂ ਵਿਹੜੇ 'ਚ ਖਿਲਾਰ ਕੇ ਚੋਲੋ, ਇਹ ਆ ਮੈਂ ਛੱਡਣਾ ਮਰ
ਠੀਕ ਹੈ ਜੀ, ਠੀਕ ਆ। ਬਾਕੀ ਦੋਸਤੋ ਬਾਈ ਸੁਖਦੇਵ ਦਾ ਕਹਿਣਾ ਵੀ ਜਿੱਥੇ ਪੈਰ ਇਹਨੇ ਗੱਡ ਲਏ ਉੱਥੇ ਗੱਡੇ ਰਹਿਣੇ ਆ, ਭਾਵੇਂ ਜੋ ਮਰਜ਼ੀ ਥੱਲੇ ਥਣਾਂ ਨੂੰ ਹੱਥ ਕੋਈ ਵੀਰ ਲਾਈ ਜਾਵੇ, ਕੋਈ ਵੀ ਭੈਣ ਚੁਆਈ ਕਰ ਲੇ, ਬੜੇ ਆਰਾਮ ਨਾਲ ਬੱਚੇ ਵੀ ਥੱਲੇ ਬਹਿ ਜਾਣ, ਕਿਸੇ ਪਾਸੇ ਮਜਾਲ ਨਹੀਂ ਹੈਗੀ ਵੀ ਇਹ ਜਿਹੜੀ ਮੱਝ ਹਿੱਲ ਜੂਗੀ।
ਨਾ, ਇਹ ਨਾ
ਆਹ ਲਓ, ਆਹ ਲਓ, ਲਓ ਆਹ ਵੇਖੋ, ਜਿੱਥੇ ਮਰਜ਼ੀ ਬਹਿ ਕੇ ਧਾਰਾਂ ਕੱਢਣੀਆਂ ਸ਼ੁਰੂ ਕਰ ਲਿਓ।
ਨਾ ਇਹਨੂੰ ਪਰਵਾਹ ਹੀ ਨਹੀਂ ਕੋਈ।
ਹਾਂਜੀ ਠੀਕ ਹੈ ਜੀ।
ਮੈਂ
ਆ ਨੀਲੀ ਦੇ ਜਿਹੜੇ ਪਸ਼ੂ ਆ ਦੋਸਤੋ, ਨੀਲੀ ਦੇ ਨੀਲੀ ਦੇ ਪਸ਼ੂ ਦੇ ਨੀਲੀ ਦੀ ਕੈਟਾਗਰੀ ਦੇ ਵਿੱਚ ਜਿਹੜੀ ਇਹ ਮੱਝ ਆ ਜਾਂਦੀ ਆ ਤੇ ਬਾਰਡਰ ਬਰੀਡ ਆ ਤਕਰੀਬਨ। ਆ ਵੀ ਬਾਈ ਇੱਥੋਂ ਤੁਰ ਫਿਰ ਕੇ ਨੇੜਿਓਂ ਲਈ ਸੀ ਆਪਾਂ।
ਆਹ ਆਪਾਂ ਲਾਗੋ ਲਾਗੋ ਹੀ ਮਾਰ ਲਿਆ। ਇਹ ਮੈਂ ਸੁਰ ਸਿੰਘ ਲਈ ਗੁਰੂ ਦੀ ਨਗਰੀ ਤੋਂ ਹੀ।
ਹਾਂ, ਲਾਗੇ ਹੋਈਆਂ। ਅੱਛਾ, ਸੁਰ ਸਿੰਘੋਂ ਆਈ ਹੈ ਜੀ ਇਹ।
ਹਾਂ, ਸੁਰ ਸਿੰਘ ਲਈ ਆ।
ਠੀਕ ਹੈ
ਉਹ ਬੰਦੇ ਨੂੰ ਲੋੜ ਸੀ, ਵਿਆਹ ਸੀ ਗੁੱਡੀ ਦਾ, ਨਾ ਮੈਂ ਨਹੀਂ ਵੇਚਣੀ, ਤੇ ਉਹਨਾਂ ਨੂੰ ਕਿਸੇ ਬੰਦੇ ਨੇ ਨਾ ਲਾਰਾ ਲਾ ਛੱਡਿਆ ਪੈਸੇ ਦਾ, ਮੁੜ ਕੇ ਜਵਾਬ ਦੇ ਦਿੱਤਾ ਉਹਨਾਂ ਨੂੰ, ਮੈਂ ਵੇਚਣੀ ਪਈ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਉਹ ਆਂਹਦੇ ਸੀ ਅੱਗੇ ਸੂਆ ਚੋਇਆ, ਇੱਕ ਦਿਨ ਨਹੀਂ ਛੱਡੀ ਮੈਂ।
ਠੀਕ ਠੀਕ ਹੈ।
ਹਾਂ,
ਆ ਸੋ ਦੋਸਤੋ, ਇਹ ਸਨ ਚਾਰ ਬਾਈ ਸੁਖਦੇਵ ਉਹਨਾਂ ਦੇ ਕੋਲ ਨਗ ਆ ਤੇ ਮੈਂ ਬਾਕੀ ਕੱਟੀਆਂ ਨੂੰ ਝਾਤ ਵੀ ਜ਼ਰੂਰ ਮਰਵਾ ਦਿੰਦਾ ਤੁਹਾਨੂੰ।
ਇਹਦਾ ਮੁੱਲ
ਤੇ ਮੁੱਲ ਜਿਹੜਾ ਬਾਈ ਜੀ ਉਹ ਜ਼ਰੂਰ ਦੱਸੀਏ ਜੀ।
ਇਹ ਜਿਹੜੀ ਆ ਨਾ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ।
ਹਾਂ,
ਹਾਂ ਨਾ ਜਿਹੜੀ ਦੋਸਤੋ ਬਾਹਠ ਹਜ਼ਾਰ ਆ ਬਿਲਕੁਲ ਤੁਸੀਂ।
ਇਹ ਨਹੀਂ ਦੱਸ ਆਪਾਂ ਹੁਣ ਲੋਕੀ ਜਿਹੜੇ ਆ ਬਾਹਠ ਹਜ਼ਾਰ ਰੁਪਈਆ ਲਾ ਕੇ ਆਖਣ ਅਠਾਰਾਂ ਕਿਲੋ ਦੁੱਧ ਨਹੀਂ ਦਿੰਦੀ।
ਹੂੰ
ਅਠਾਰਾਂ ਕਿਲੋ ਇਹਨਾਂ ਦੁੱਧ ਨਹੀਂ ਦੇਣਾ, ਇਹਨਾਂ ਤਾਂ ਦਸ ਗਿਆਰਾਂ ਕਿਲੋ ਦੁੱਧ ਦੇਣਾ ਪਾਇਆ ਪਾਇਆ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੇ ਕੋਈ ਆਖੇ ਨਾ ਜੇ ਤੇ ਢਾਈ ਲੱਖ ਲਾਉਣਾ ਤੇ ਫੇਰ ਹਰਿਆਣੇ 'ਚ ਚੱਲ ਜੇ ਹੈ, ਜਿੰਨੇ ਸੱਠ ਪੈਂਹਠ ਹਜ਼ਾਰ ਸੱਤਰ ਲਾਉਣਾ ਉਹ ਫਿਰ ਇੱਥੇ ਆ ਜੇ ਹੈ, ਉਹਨੂੰ ਚੰਗੀ ਮੈਂ ਮਿਲ ਜੂਗੀ ਤੇ ਇੰਨੇ ਕੁ ਦੁੱਧ ਵਾਲੀ।
ਹਾਂ ਬਿਲਕੁਲ। ਹਾਂ ਹਾਂ ਸਹੀ ਹੈ ਜੀ।
ਹਾਂ, ਜੇ ਆਪਾਂ ਆਖਣਾ ਵੀ ਦਸ ਲਾਈਏ ਸੱਠ ਹਜ਼ਾਰ ਤੇ ਲਈਏ ਅਠਾਰਾਂ ਵੀਹ ਕਿਲੋ, ਉਹ ਨਹੀਂ
ਹਾਂਜੀ। ਹੂੰ ਇਹ ਵੀ ਗੱਲ ਭਾਜੀ ਹੈਗੀ ਹੈ ਵੀ ਹੁਣ ਸੱਠ ਲਾ ਕੇ ਆਪਾਂ ਕਹੀਏ ਵੀ ਬਾਰਾਂ ਤੇ ਬਾਰਾਂ ਵੀ ਕਈ ਮਿਲਣਾ ਔਖਾ ਹੁੰਦਾ, ਮਤਲਬ ਕਿ ਦਸ ਕੁ ਦੀ ਆਪਾਂ ਐਵਰੇਜ ਮੰਨੀਏ, ਉਹ ਦਸ ਦੁੱਧ ਬੜਾ ਹੁੰਦਾ ਜੀ, ਹਨਾ।
ਔਖਾ ਹੁੰਦਾ। ਦਸ ਵੀ ਮੈਂ ਦੇ ਦੇ ਬੜਾ ਹੈ। ਹਾਂ ਹਾਂ, ਚਲੋ ਅਸੀਂ ਬਾਰਾਂ ਕਿਲੋ ਆਪਦੀਆਂ ਮਹੀਂ ਥੱਲੇ ਚੋਇਆ ਦੁੱਧ, ਇਹ ਅੰਗਦੇ ਆ ਵੀ ਰੋਜ਼ ਮਾਲ ਚੋਈਦਾ ਰੱਖੀਦਾ।
ਠੀਕ ਹੈ।
ਹੁਣ ਆ ਮੈਂ ਆਈ ਭੁੱਖ ਵਾਲੇ ਘਰੋਂ, ਇਹਨੇ ਵੰਡ ਵੇਖਿਆ ਹੀ ਨਹੀਂ।
ਹਾਂ
ਹੁਣ ਮੈਂ ਵੰਡ ਖਾਂਦੀ, ਮੈਂ ਦੁੱਧ ਵੱਧ ਹੀ ਆਉਂਦੀ।
ਹਾਂ ਹਾਂ ਵਧਣਾ ਸੀ ਬਿਲਕੁਲ।
ਹਾਂਜੀ,
ਤੇ ਇਹ ਆ ਦੋਸਤੋ ਬਾਈ ਸੁਖਦੇਵ ਹੋਣਾ ਦੇ ਕੋਲ ਚਾਰ ਐਨੀਮਲ ਅੱਜ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਸੀ ਦਿਖਾਏ ਆ। ਤੇ ਹੁਣ ਆਪਾਂ ਤੁਹਾਨੂੰ ਜਿਹੜੇ ਬੱਚੇ ਹੈਗੇ ਨੇ ਫਲ ਆ ਉਹ ਵੀ ਤਸੱਲੀ ਦੇ ਨਾਲ ਦਿਖਾ ਦਿੰਨੇ ਆ, ਕਿਉਂਕਿ
ਆ ਆ ਦੂਜੇ ਨੰਬਰ ਵਾਲੀ ਮੈਂ ਦੀ ਕੱਟੀ ਹੈ,
ਆ ਆਹ ਦੂਜੇ ਨੰਬਰ ਵਾਲੀ ਜਿਹੜੀ ਦੋਸਤੋ ਤੁਸੀਂ ਟੇਢੇ ਕੱਟ ਵਾਲੀ ਵੇਖੀ ਸੀ ਨਾ, ਉਹਦੀ ਆਹ ਕੱਟੀ ਜੇ, ਬਿਲਕੁਲ ਨੀਲੀ ਦੀ ਕੱਟੀ ਜੇ, ਅੱਖਾਂ ਬਿੱਲੀਆਂ ਨੇ।
ਉਹਦੀ ਆ ਕੱਟੀ। ਹਾਂਜੀ,
ਤੇ ਆਹ ਵੇਖੋ ਮਗਰਲਾ ਇੱਕ ਪੈਰ ਜਿਹੜਾ ਜਵਾਬ ਹੈਗਾ ਤੇ ਤਿੰਨ ਕਾਲੇ ਆ, ਆਹ ਲਓ। ਠੀਕ ਹੈ ਜੀ। ਉਸ ਤੋਂ ਬਾਅਦ
ਆ ਕੱਟੀ ਹੈ ਵੱਡੀ ਮੈਂ ਦੀ, ਆ ਕੱਟੀ ਹੈ ਬੈਠੀ ਜੀ।
ਜਿਹੜੀ ਆਪਾਂ ਲਾਸਟ ਤੇ ਵਿਖਾਈ ਹੈ ਜੀ, ਆ ਜਿਹੜੀ ਪਹਿਲੇ ਨੰਬਰ ਤੇ ਹੈ ਜੀ।
ਹਾਂਜੀ ਹਾਂਜੀ, ਤੇ ਆ ਝੋਟੀ ਦੀ ਕੱਟੀ। ਹਾਂਜੀ
ਠੀਕ ਹੈ ਜੀ। ਆਹ ਲਾਸਟ ਵਾਲੀ ਹੈ ਦੋਸਤੋ, ਆਹ ਵੇਖੋ। ਠੀਕ ਹੈ ਜੀ। ਜੇ ਤਾਂ ਸਾਢੇ ਬਾਰਾਂ ਹਜ਼ਾਰ ਮੁੱਲ ਕੀਤਾ ਸੀ ਨਾ, ਹਾਂ ਬਾਹਠ ਹਜ਼ਾਰ।
ਹਾਂਜੀ, ਇਹ ਬਾਹਠ ਹਜ਼ਾਰ
ਆਹ ਆ ਗਈ ਜੇ ਪਹਿਲੇ ਨੰਬਰ ਤੇ ਲਈ ਆਪਾਂ ਤੁਹਾਨੂੰ ਝੋਟੀ ਨੀਲੀ ਦੀ ਵਿਖਾਈ ਆ, ਜਿਹਦੇ ਚਾਰੇ ਥਣ ਚਿੱਟੇ ਆ ਜੀ।
ਉਹਦੀ। ਆ ਆਹੋ, ਉਹਦੇ ਚਾਰੇ ਥਣਾ ਚਿੱਟਿਆਂ ਵਾਲੀ ਦੀ ਕਾਲੀ ਕੱਟੀ।
ਠੀਕ ਹੈ ਜੀ। ਹਾਂ, ਚਾਰੇ ਥਣ ਜਿਹਦੇ ਵਾਈਟ ਹੈ ਦੋਸਤੋ, ਉਹਦੀ ਆਹ ਜਿਹੜੀ ਕੱਟੀ ਆ ਬਿਲਕੁਲ ਬਲੈਕ ਆ ਕੱਟੀ, ਪੂਛ ਜਿਹੜੀ ਗਿੱਠ ਅੱਧੀ ਗਿੱਠ ਕੋਈ ਛੇ ਉਂਗਲਾਂ ਜਿਹੜੀ ਪਿੱਛੋਂ ਵਾਈਟ ਆ।
ਹਾਂਜੀ,
ਠੀਕ ਹੈ। ਅੱਛਾ ਭਾਜੀ ਸੁਖਦੇਵ, ਇੱਕ ਸੰਪਰਕ ਨੰਬਰ ਜ਼ਰੂਰ ਦੱਸੀਏ ਜੀ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਹੈ ਜੀ। ਠੀਕ ਆ। ਸੋ ਹੋਰ ਆਪਣੇ ਕਿਸਾਨ ਵੀਰਾਂ ਨੂੰ ਭਾਜੀ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਵੀਰਾਂ ਦਾ ਹੁੰਦਾ ਵੀ ਕਈ ਆਨਲਾਈਨ ਸੌਦਾ ਦੇ ਵਿੱਚ ਵਿਸ਼ਵਾਸ ਰੱਖਣ ਜਾਂ ਆਪਦੀ ਤਸੱਲੀ ਘਰੇ ਪਹੁੰਚ ਕੇ?
ਆਪਦੀ ਤਸੱਲੀ ਕਰਕੇ ਹੀ ਖੜਨਾ।
ਠੀਕ।
ਆਪਾਂ ਇਹ ਗੱਲ ਆਨੇ ਵੀ ਇਹ ਆ ਪਰ ਪਸ਼ੂ ਮੁੱਠ ਭਰੀ ਆ, ਪਤਾ ਨਹੀਂ ਇਹ ਕੀ ਨਿਕਲਦਾ ਕੀ ਨਹੀਂ, ਆਪ ਤਾਂ ਹੀ ਚੰਗਾ ਕਰਕੇ ਲਿਆਉਣੇ ਆ।
ਹੂੰ ਹੂੰ
ਰਾਸੇ ਨਾ ਤਾਂ ਜਾਂਦਾ ਡੰਗਰ ਵਾਪਸ ਕੀਤਾ ਹੀ ਤੇ ਨਾ ਵਾਪਸ ਅਸੀਂ ਕਦੀ ਕਿਸੇ ਨੂੰ ਕੀਤਾ ਹੀ ਆ।
ਹਾਂ ਹਾਂ
ਸਾਡੀ ਚੌਥੀ ਪੰਜਵੀਂ ਪੀੜ੍ਹੀ ਹੋ ਗਈ ਵਪਾਰ ਕਰਦਿਆਂ ਨੇ।
ਹਾਂ ਹਾਂ ਜੀ ਜੀ।
ਹਾਂਜੀ,
ਆ ਬਾਕੀ ਦੋਸਤੋ ਸੋ ਬਾਈ ਹੋਰਾਂ ਦਾ ਵੀ ਇਹੋ ਕਹਿਣਾ।
ਮੈਂ ਇਹੋ ਜਿਹੀਆਂ ਹੀ ਮਿਲਣਗੀਆਂ, ਮੈਂ ਝੋਟੀਆਂ ਪਹਿਲਾਂ ਦੂਜੀਆਂ ਹੀ ਮਿਲਣਗੀਆਂ, ਕੋਈ ਮੈਂ ਤੀਜੇ ਨੂੰ ਮਿਲੂ ਜਿਹਦੀ ਕਰਤੂਤ ਵਾਲੀ ਹੋਊ।
ਠੀਕ ਹੈ।
ਹਾਂ।
ਠੀਕ ਹੈ ਜੀ। ਝੋਟੀਆਂ ਜਿਹੜੀਆਂ ਚੰਗੀਆਂ ਨੇ ਦੋਸਤੋ, ਜਿਹੜੀਆਂ ਪਹਿਲੀਆਂ ਤੁਸੀਂ ਦੋ ਵੇਖ ਰਹੇ ਹੋ ਨਾ, ਇਹ ਵੀ ਝੋਟੀਆਂ ਚੰਗੀਆਂ ਨੇ। ਤੇ ਲਾਸਟ ਜਿਹੜੀਆਂ ਤੁਹਾਨੂੰ ਆਪਾਂ ਤੀਜੇ ਤੇ ਚੌਥੇ ਨੰਬਰ ਤੇ ਇੱਕ ਢੁੱਕੀ ਵਿਖਾਈ ਆ, ਜਿਹੜੀ ਵੀ ਇੱਕ ਦੋ ਦਿਨਾਂ ਤੱਕ ਸੂ ਪੈਣੀ ਆ। ਇੱਕ ਜਿਹੜੀ ਤੁਹਾਨੂੰ ਲਾਸਟ ਐਂਡ ਫਾਈਨਲ ਤੇ ਦਿਖਾਈ ਆ, ਉਹ ਵੀ ਚੰਗੀ ਹੈਗੀ ਆ ਦੋਸਤੋ। ਤਕਰੀਬਨ ਮਾਲ ਜਿਹੜਾ ਸਾਰਾ ਹੀ ਚੰਗਾ ਹੁੰਦਾ, ਨਰਕ ਪਰਖ ਤੁਸੀਂ ਕਰਨੀ ਹੁੰਦੀ ਹੈ।
ਰਾਜ ਆ ਝੋਟੀ ਆ ਝੋਟੀ ਜੇ ਬਵੰਜਾ ਹਜ਼ਾਰ ਦਾ ਆਉਂਦਾ ਕੀ ਹੈ, ਤੇ ਕੱਟੀ ਬਹੁਤ ਚੰਗੀ ਆ, ਤਾਜੀ ਸੂਈ, ਸਾਰਾ ਸਾਰਾ ਸਿਆਲ ਦੁੱਧ ਦੇ ਨਾਲ,
ਬਿਲਕੁਲ। ਹੂੰ ਹੂੰ ਆ ਲਓ,
ਕੋਈ ਪਿੱਛੇ ਦਾ ਐਬ ਨਹੀਂ, ਕੋਈ ਕੱਖ ਨਹੀਂ, ਇਹਨੂੰ ਇਸ ਗੱਲ ਦੀ ਗਰੰਟੀ ਆ।
ਸਹੀ ਹੈ ਜੀ,
ਅਜੇ ਦੋ ਚਾਰ ਦਿਨ ਲੈ ਜਾਊਗੀ, ਅਜੇ ਲੈ ਜਾਣ।
ਬਿਲਕੁਲ। ਸੋ ਦੋਸਤੋ, ਇਹ ਸਨ ਬਾਈ ਸੁਖਦੇਵ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਅੱਜ ਚਾਰ ਨਗ ਸੀਗੇ, ਚਾਰੇ ਨਗਾਂ ਦੀ ਡਿਟੇਲ ਆਪਾਂ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਪਸ਼ੂ ਐਨੀਮਲ ਚੰਗੇ ਲੱਗੇ ਹੁਣ ਤੇ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਦੋਸਤੋ ਹੌਸਲਾ ਅਫਜ਼ਾਈ ਮਿਲਦੀ ਆ, ਕਿਉਂਕਿ ਆਪਣਾ ਵੀ ਕੰਮ ਜਿਹੜਾ ਦੋਸਤੋ ਡੇਲੀ ਵੀਡੀਓ ਪਾਉਣ ਦਾ ਬਣਾਉਣ ਦਾ ਤਾਂ ਹੀ ਹੈ ਜੇਕਰ ਤੁਸੀਂ ਅੱਗੇ ਸ਼ੇਅਰ ਕਰਦੇ ਹੋ, ਹੋਰ ਕਿਸਾਨ ਵੀਰਾਂ ਦੀ ਜਿਹੜੀ ਨਿਗਾਹ ਦੇ ਵਿੱਚ ਚੀਜ਼ ਆਉਂਦੀ ਆ ਤਾਂ ਜੋ ਉਹ ਵੀ ਖਰੀਦ ਸਕਣ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।